ਅਸੀਂ ਭਾਈ ਦੋਨੇ ਸਾਂਖਾ ਕੱਢ ਲਏ ਸੀ ਮੁੱਢ ਚੋਂ। ਆਹ ਸਾਂਖ ਵਾਲੇ ਵੀਰ ਹੁਣ ਸਿੱਧੇ ਜਾਣਗੇ, ਇੱਕ ਸਾਂਖ ਜਾਂਦੀ ਹੈ ਇੱਧਰ ਆ। ਆ ਭਾਈ ਹੁਣ ਦੁਪਹਿਰੇ ਦੁਪਹਿਰੇ ਇੱਥੇ ਆ ਕੇ ਭਾਈ ਸਾਨੂੰ ਡੱਗੀ ਤੇ ਸਾਹ ਆਇਆ, ਪਾਣੀ ਇੱਥੇ ਪੀਂਦੇ ਹਾਂ ਹੁਣ ਡੱਗੀ ਤੇ। ਫੱਕਾਂ ਆਈਆਂ ਝੋਨੇ ਦੀਆਂ ਅੱਜ ਕੱਲ੍ਹ ਪੀਲ ਗਈਆਂ ਪੈ ਜਾਂਦੀਆਂ ਨਾ। ਉੱਥੇ ਖੋਲਾਂਗੇ ਜਾ ਕੇ ਭੈਣ ਦੀ ਰੂਹਾ ਬੀਆਬਾਨ ਚ ਹੋਟਲ, ਇਹਦੇ ਵਿੱਚ ਸਾਰਾ ਕੌਫੀ ਦਾ ਸਮਾਨ। ਹਾਂਜੀ ਦੋਸਤੋ, ਇੱਕ ਅੱਗੇ ਕਦੋਂ ਸੂਆ ਜ਼ਿਆਦਾ ਆਉਂਦਾ ਹੁੰਦਾ ਸੀ ਨਾ, ਤਾਂ ਕਈ ਚਾਰ ਮਹੀਨਿਆਂ ਤੋਂ ਤਿੰਨ ਮਹੀਨੇ ਤੋਂ ਖਾਲ ਦਾ ਬੋਲ ਦਿੰਦੇ ਧੋਰੀ ਦਾ ਨਾ, ਤੇ ਉਦੋਂ ਖਰਾਬ ਵੀ ਬਾਹਲਾ ਹੁੰਦਾ ਸੀ ਪਾਣੀ, ਕਿਵੇਂ ਚੱਲਦਾ ਸੀ, ਜ਼ਿਆਦਾ ਖਰਾਬ ਹੁੰਦਾ ਸੀ ਤੇ ਉਹ ਕੱਢ ਕੇ ਲਿਆਉਂਦੇ ਹੁੰਦੇ ਸੀ। ਹੁਣ ਤਿੰਨ ਮਹੀਨੇ ਹੋ ਗਏ ਵਾਰੀ ਨਹੀਂ ਆਈ ਕੱਸੀ ਦੀ, ਤੇ ਖਾਲ ਵੀ ਸੂਆ ਨਹੀਂ ਆਇਆ, ਸਮਾਰਿਆ ਹੀ ਨਹੀਂ ਕਿਤੇ ਦਾ, ਤੇ ਕਾਫੀ ਟਾਈਮ ਹੋ ਗਿਆ। ਤੇ ਅੱਜ ਜਾਂਦੇ ਹਾਂ ਧੋਰੀ ਖਾਲ ਕੱਢਣ, ਉਹਨੂੰ ਧੋਰੀ ਖਾਲ ਕਹਿੰਦੇ ਆ, ਸਾਂਝਾ ਹੁੰਦਾ ਖੇਤਾਂ ਦਾ ਸਾਰਾ। ਕਿਹੜੇ ਵੀਰ ਹਿੱਸੇਦਾਰ ਹੁੰਦੇ ਖਾਲ ਦੇ ਪਤਾ ਹੀ ਆ ਤੁਹਾਨੂੰ ਬਾਕੀ। ਤੇ ਉੱਥੇ ਸਾਰੇ ਵੀਰ ਪਹੁੰਚਣਗੇ ਤੇ ਚੱਲਦੇ ਆਂ, ਦਿਖਾਉਣੇ ਆ ਦਿਨ ਦਾ ਮਾਹੌਲ ਚਾਲ, ਤੇ ਆਪਾਂ ਵੀ ਨਾਲ ਜਾਂਦੇ ਹਾਂ ਅੱਜ, ਆਪਣਾ ਵੀ ਹੱਕ ਬਣਦਾ ਭਾਈ। ਜੇਠ ਦੇ ਵਿੱਚ ਠੰਡੇ ਠੰਡੇ ਸਮਾਰ ਕੇ ਲਿਆਵਾਂਗੇ। ਮੰਨ ਲਾ ਬਾਰਾਂ ਇੱਕ ਵਜੇ ਜਾਣਗੇ ਪੱਟੂ, ਐ ਜਦੋਂ ਪੰਗਰ ਗਿਆ ਦਿਨ, ਦੁਪਹਿਰਾ ਹੋ ਗਿਆ ਵੀ ਹਾਂ ਹੁਣ ਬੇਹਾਲ ਹੈ, ਹੁਣ ਚੱਲ ਗਏ ਕੰਘਾਂ ਚੱਕ ਕੇ ਜਮਾ ਦੁਪਹਿਰੇ ਨਾ ਹੁਣ ਪਾਣੀ ਵੀ ਨਹੀਂ ਹੋਣਾ ਕਿਤੇ ਪੀਣ ਨੂੰ। ਪਾਣੀ ਖਾਤਰ ਖਾਲ ਸਮਾਰਦੇ ਆ, ਪਾਣੀ ਪੀਣ ਨੂੰ ਨਹੀਂ ਹੋਣਾ ਉੱਥੇ ਕੋਈ, ਉੱਥੇ ਲਵੇ ਡੱਗੀ ਨਹੀਂ, ਸੂਏ ਤਾਂ ਹੈ ਹੀ ਨਹੀਂ, ਪਤਾ ਹੀ ਹੈ, ਕੋਈ ਨਲਕਾ ਨਹੀਂ। ਭੈੜੀ ਹੋਊ ਅੱਜ, ਅੱਜ ਭੈੜੀ ਹੋਊਗੀ ਖਾਲ ਸਮਾਰਦਿਆਂ ਨਾਲ। ਖਾਲ ਸਮਾਰਨ ਵੇਲੇ ਭਾਈ ਨਾਲ ਚਾਹ ਗੁੜ ਵੀ ਲਿਜਾਣਾ ਜ਼ਰੂਰੀ ਆ। ਉਹਦੇ ਵਿੱਚ ਪਾਲੇ ਬੋਤਲ 'ਚ ਦੁੱਧ ਆ, ਇਹ 'ਚ ਆਪਣੀਆਂ ਰੋਟੀਆਂ ਦੁਪਹਿਰ ਦੀਆਂ ਆਹ ਚਾਹ ਗੁੜ ਹੋਰੀਆਂ। ਉੱਥੇ ਖੋਲਾਂਗੇ ਜਾ ਕੇ ਭੈਣ ਦੀ ਰੂਹਾ ਬੀਆਬਾਨ ਚ ਹੋਟਲ, ਇਹਦੇ ਵਿੱਚ ਸਾਰਾ ਕੌਫੀ ਦਾ ਸਮਾਨ ਵੀ ਆਪਦੀ ਕੌਫੀ ਨਿਕਲੀ ਜਾਊਗੀ ਬਾਹਰ ਉੱਥੇ। ਚੂ ਚੂ ਤੇ ਪਤੀਲੀ ਹੋਰ ਨਾ ਹੋਵੇ, ਸਿਲੰਡਰ, ਚੁੱਲ੍ਹਾ ਇਹ ਵੀ ਚੱਕ ਗਏ। ਆਪਾਂ ਨਿਕਲ ਗਏ ਭਾਈ ਘਰੋਂ, ਕਹੀ ਦੇ ਵਿੱਚ ਪਾ ਲਿਆ ਪਿੱਛੇ ਚਾਹ ਗੁੜ ਵਾਲਾ ਝੋਲਾ ਤੇ ਬਣ ਗਿਆ ਬਾਬਾ ਭੋਲਾ। ਤੇ ਖਾਲਸ ਮਾਰਾਂਗੇ ਥੋੜਾ ਥੋੜਾ। ਇੱਧਰ ਪਾਣੀ ਲਾਈ ਜਾਂਦਾ ਸੋਲਰ ਨਾ ਕੋਈ ਵੀਰ, ਉਹ ਦੀਂਦਾ ਪਾਣੀ ਜੇਠ ਦੇ ਮਹੀਨੇ ਦੇ ਵਿੱਚ। ਇਹ ਬਾਈ ਥੋੜਾ ਜਿਹਾ ਰਹਿ ਗਿਆ ਜੇਠ, ਪਰ ਜੇ ਥੋੜਾ ਜਿਹਾ ਰਹਿ ਗਿਆ ਫਿਰ ਕਿਹੜਾ ਗਰਮੀ ਇੱਕਦਮ ਉੱਡ ਜੂਗੀ, ਰਹੂ ਤਾਂ ਉਵੇਂ ਹੀ, ਇਹ ਤਾਂ ਹੀ ਰਹੂ ਪਟੂਆ ਕਿੰਨਾ ਚਿਰ ਮੀਂਹ ਨਹੀਂ ਪੈਂਦੇ। ਚੱਲ ਦਿਖਾਉਣੇ ਆ ਤੁਹਾਨੂੰ ਉੱਥੇ ਸੰਗਤ ਦੇ ਰੂਹ ਰੂਪ ਹੁੰਨੇ ਤੇ ਰੂਬ ਰੂਪ ਕਰਾਉਣੇ ਆ ਦਰਸ਼ਨ ਮੇਲੇ ਤੁਹਾਨੂੰ ਇੱਥੇ। ਇੱਥੇ ਕਈ ਗੱਭਰੂਆਂ ਨੇ ਫੱਕ ਵੀ ਲਾ ਰੱਖੀ ਭਾਈ ਕਿਸਾਨ ਵੀਰਾਂ ਨੇ ਨਾ, ਇਹ ਆਪ ਦਾ ਜ਼ੋਰ ਵੀ ਲਵਾਉਂਦੀਆਂ ਤੇ ਬੰਦੇ ਦਾ ਵੀ ਲਵਾਉਂਦੀਆਂ।
ਫੱਕਾਂ ਜੀਆਂ ਝੋਨੇ ਦੀਆਂ ਅੱਜ ਕੱਲ੍ਹ ਪੀਲੀਆਂ ਜਿਹੀਆਂ ਪੈ ਜਾਂਦੀਆਂ।
ਦੇਖਣ ਚ ਐਂ ਲੱਗਦਾ ਹੋ ਜੂਗੀ ਹੋ ਜੂਗੀ, ਬੰਦਾ ਐਂ ਕਰੀ ਜਾਂਦਾ ਨਾ। ਅੱਗ ਸਵਾਹ ਦੇ ਵਿੱਚ ਸੌ ਡੰਗੇ ਬੜੰਗੇ ਸਿੱਟੀ ਜਾਂਦਾ ਸਿੱਟੀ ਜਾਂਦਾ। ਭੈਣ ਚੋ ਇੰਨੀ ਗਰਮੀ ਕਿਹੜੀਆਂ ਫੱਕਾਂ, ਬੰਦੇ ਦੀ ਆਪਦੀ ਫੱਕ ਬਣ ਜਾਂਦੀ ਹੈ। ਕਿਆਰੀਆਂ ਲਾਈਆਂ ਡੱਬ ਖੜੱਬ ਗਈਆਂ ਬਾਬਿਆਂ ਨੇ। ਖੇਤਾਂ ਦੇ ਵਿੱਚ ਬੰਦੇ ਕੱਖ ਮਾਰੀ ਜਾਂਦੇ ਆ ਭਾਈ ਦੁਪਹਿਰੇ ਦੁਪਹਿਰੇ। ਤੇ ਆਪਾਂ ਵੀ ਸੂਏ ਦੇ ਕੋਲੇ ਆ ਕੇ ਖਾਲ ਕੋਲੇ ਆਉਣ ਵਾਲੇ ਆ। ਇੱਥੇ ਫੱਕ ਕੁਛ ਲਾਤੀ ਕੁਛ ਲਾ ਰੱਖੀ ਹੈ। ਆਪਾਂ ਵੀ ਭਾਈ ਦੋ ਸਾਲ ਪੰਗਾ ਲਿਆ ਸੀ ਇਹਦੇ ਨਾਲ। ਧੂੰਆਂ ਕੱਢ ਦਿੰਦੀ ਹੈ ਬੰਦੇ ਦੀ ਫੱਕ ਤੇ ਝੋਨਾ ਬਹੁਤ ਭੈੜੀ ਚੀਜ਼ ਹੈ ਯਾਰ ਇਹ। ਉਹ ਤਾਂ ਅਗਰ ਮੀਂਹ ਮੂੰਹ ਪੈਂਦੇ ਹੁੰਦੇ ਸੀ ਤੇ ਨਹਿਰ ਦਾ ਕੱਸੀ ਦਾ ਪਾਣੀ ਚੰਗਾ ਆ ਜਾਂਦਾ ਸੀ। ਹੁਣ ਤਾਂ ਭਾਲਦੇ ਆ ਭੈਣ ਦੀ ਕੱਸੀ ਦਾ, ਹੁਣ ਤਾਂ ਕੈਂਪਰ ਹੀ ਮਿਲਦੇ ਆ ਭਰੇ। ਤੇ ਆਪਾਂ ਆ ਕੇ ਖਾਲ ਤੇ ਆਹ ਖਾਲ ਸਮਾਰ ਕੇ ਲਿਆਉਣਾ ਇਹੋ ਜਿਹਾ ਕੁਛ ਹੈ। ਚੱਲ ਵਿੱਚ ਪਾਣੀ ਖੜਾ ਹੈ ਕਿ ਦੋ ਮਿੰਟ ਸ਼ਾਂਤੀ ਮਿਲ ਜੂਗੀ ਭਾਈ। ਲੱਗਦਾ ਬੰਦੇ ਆਪਣੇ ਹੋ ਫਿਰਦੇ ਚਾਹ ਕਰੀ ਜਾਂਦੇ ਲੱਗਦਾ ਹੈ। ਚੱਲ ਮਿਲਦੇ ਹਾਂ ਉਹਨਾਂ ਨੂੰ ਉੱਥੇ ਆ ਕੇ ਭਾਈ, ਫਿਰ ਜਾਵਾਂਗੇ ਪਿੱਛੇ ਮੁੱਢ ਚ।
ਕੁਛ ਨਹੀਂ ਪਾਇਆ।
ਪੀ ਲਓ ਬਲਜਿੰਦਰਾ ਚਾਹ।
ਕੀ ਪਾ
ਆ ਬਟੂਏ ਨੇ ਮੇਰੇ ਆਉਣ ਤੋਂ ਪਹਿਲਾਂ ਕਾਢ ਲਈ, ਕਿਵੇਂ ਖੋਆ ਨਹੀਂ ਕੱਢਦੇ ਹੁੰਦੇ ਚਾਹ ਨੂੰ, ਬਾਲ ਬਾਲ ਕੇ ਦੁਪਹਿਰੇ ਕਹਿੰਦੇ ਹੋਰ ਤਾਂ ਬੰਦੇ ਨੂੰ। ਤੇ ਸਾਰੇ ਬੰਦੇ ਭਾਈ ਚਾਲੇ ਪਾਤੇ। ਕਿਵੇਂ ਬਲਜਿੰਦਰਾ?
ਆ ਪੂਰਾ ਢੱਕਣ ਦਾ ਬੜਾ ਢਿੱਲਾ ਕਰਤਾ।
ਹੋ ਭਾਈ ਸਾਡੇ ਜੋਧੇ ਬੰਦੇ ਗਏ ਤੇ ਅਸੀਂ ਅੱਧੇ ਆਪਦੀ ਸੰਗ ਤੇ ਲੱਗ ਗਏ ਇੱਧਰ। ਅਸੀਂ ਵੀ ਆਪਦਾ ਹਿੱਸਾ ਸਮਾਰਦੇ ਹਾਂ, ਸਾਡੇ ਛੇ ਸੱਤ ਜਣੇ। ਉਹ ਮੇਰਾ ਬਾਬਾ ਬੈਠਾ ਬਰਕਾਇਨ ਥੱਲੇ, ਉਹ ਮੇਰਾ ਬਾਬਾ ਬੈਠਾ ਹੈ। ਆ ਸ਼ਮਰਾ ਸ਼ਮਰਾ ਵਗ ਜਾ ਭਾਈ।
ਲੈ ਫਿਰ ਆਪਾਂ ਵੀ ਲੱਗਦੇ ਆ ਰੱਬ ਦਾ ਨਾਮ ਲੈ ਕੇ। ਆ ਟਟੀਰੀ ਦਾ ਬੱਚਾ ਜਾਂਦਾ ਬਾਈ ਖਾਲ ਚ, ਇਹ ਬੰਦਿਆਂ ਤੋਂ ਥੋੜਾ ਜਿਹਾ ਡਰਦਾ ਹੈਗਾ, ਅੱਗੇ ਭੱਜ ਗਿਆ, ਇਹ ਡਰ ਗਿਆ ਸਾਥੋਂ। ਇਹ ਐਂ ਕਰਨ ਨੂੰ ਕਤੂਰਾ ਇਹ ਆ ਤੇਰੇ ਮਗਰ ਆਉਂਦਾ ਬਾਬੇ,
ਹੈਪੀ ਬਲੌਗਰ ਇਹ ਬਣ ਗਿਆ ਤਾਂ। ਜਾ ਕੇ ਗੱਗੂ ਕੱਢ ਦੇਣਾ ਬਾਹਰ ਯਾਰ।
ਜਾਣ ਦੇ ਬਸ ਯਾਰ।
ਮੈਂ ਫੜੀ ਨਹੀਂ ਭੱਜ ਜਾਂਦਾ।
ਅਸੀਂ ਭਾਈ ਉੱਥੋਂ ਮੂਡ ਬਣਾ ਕੇ ਦੁਬਾਰੇ ਹਟ ਗਏ ਆਪਦੀ ਸਾਂਖ ਚੋਂ, ਇੱਧਰਲੀ ਸਾਂਖ ਚ ਆ ਗਏ। ਦੂਜੇ ਬੰਦਿਆਂ ਦੇ ਕਹਿੰਦੇ ਸਾਰੇ ਰਲ ਕੇ ਕੱਢ ਕੇ ਲਿਆਉਣੇ ਆ। ਮੈਂ ਕਿਹਾ ਚਲੋ ਭਾਈ, ਕੁਝ ਬੰਦੇ ਉਹ ਲੱਗ ਰਹੇ ਤੜਕੇ ਦੇ ਆ। ਭਾਈ ਅਸੀਂ ਇੱਧਰੋਂ ਮੁੱਢ ਚੋਂ ਪਿੱਛੋਂ ਕੱਢ ਲਏ ਵੀ ਸੀਗੇ ਤੇ ਦੋਨੇ ਸਾਂਖਾਂ ਵਾਲੇ ਰਲ ਕੇ ਬੰਦੇ ਭਾਈ ਸਾਰਾ ਮੁੱਢ ਚੋਂ ਖਾਲ ਕੱਢ ਲਏ ਦੁਪਹਿਰੇ ਦੁਪਹਿਰੇ। ਸ਼ਾਬਾਸ਼ ਏ ਭਾਈ, ਵਿੱਚੇ ਜਵਾਕ ਐ ਨਿੱਕੇ ਨਿੱਕੇ, ਚੱਲ ਰਲ ਮਿਲ ਕੇ ਕੱਢ ਲਿਆ।
ਅਸੀਂ ਭਾਈ ਦੋਨੇ ਸਪਾ।
ਸਾਂਖਾ ਕੱਢ ਲਏ ਅਸੀਂ ਮੁੱਢ ਚੋਂ। ਆਹ ਸਾਂਖ ਵਾਲੇ ਵੀਰ ਹੁਣ ਸਿੱਧੇ ਜਾਣਗੇ, ਇੱਕ ਸਾਂਖ ਜਾਂਦੀ ਹੈ ਇੱਧਰ ਆ। ਆ ਭਾਈ ਹੁਣ ਦੁਪਹਿਰੇ ਦੁਪਹਿਰੇ ਸਾਰੇ ਵਧਾਈ ਦੇ ਪਾਤਰ ਐ। ਆਹ ਬੌਡੇ ਕੀ ਸਾਂਖ ਹੈ, ਇਹਦੇ ਬੰਦਾ ਮੈਨੂੰ ਤਾਂ ਕੋਈ ਦਿਸਿਆ ਨਹੀਂ ਅੱਜ ਭਾਈ। ਤੇ ਆਹ ਸਿੱਧੀ ਸਾਂਖ ਜਾਂਦੀ ਕਿਹੜੀ ਆਪਾਂ ਮਿਸਤਰੀਆਂ ਵਾਲੀ ਕਹਿੰਦੇ ਆ, ਤੇ ਆਹ ਮੱਲੜ ਵਾਲੀ ਸਾਂਖ ਹੈ, ਇੱਧਰ ਹੁਣ ਅਸੀਂ ਜਾਂਦੇ ਆ। ਤੇ ਆਹ ਪਿੱਛੋਂ ਮੁੱਢ ਚੋਂ ਸਾਰੇ ਬੰਦੇ ਕੱਢ ਲਏ ਭਈ, ਆਹ ਲੱਗ ਰਹੇ ਇੱਧਰ। ਤੇ ਕੱਢਦੇ ਕੱਢਦੇ ਇੱਥੇ ਆ ਕੇ ਸ਼ਾਮੇ ਡਿਊਟੀ ਲਾਉਂਦੇ। ਸਾਡੇ ਬੰਦੇ ਉਹ ਹੋ ਗਏ ਤੇ ਇੱਧਰਲੇ ਬੰਦੇ ਭਾਈ ਆਸ ਮਾਰੀ ਜਾਂਦੇ ਹੈਗੇ। ਆਪਾਂ ਭਾਈ ਉਹ ਸਾਂਖ ਕੱਢ ਕੇ ਆ ਗਏ ਪਿੱਛੋਂ ਮੁੱਢ ਚੋਂ, ਉੱਧਰਲੇ ਬੰਦੇ ਉੱਧਰ ਗਏ, ਇੱਧਰਲੇ ਇੱਧਰ। ਆਪਾਂ ਕੁਝ ਥੋੜ੍ਹਾ ਸਮਾਰ ਲਿਆ ਸੀ, ਫਿਰ ਕਈ ਬੰਦੇ ਕਹਿਣ ਲੱਗ ਗਏ ਸਾਰੇ ਇਕੱਠੇ ਆਪਾਂ ਉੱਧਰ ਜਾਂਦੇ ਪਿੱਛੇ। ਪਹਿਲਾਂ ਅੱਧੇ ਅੱਧੇ ਗਏ ਸੀਗੇ ਤੇ ਹੁਣ ਆਪਾਂ ਉਹ ਸਮਾਰਦੇ ਹਾਂ ਜਾ ਕੇ ਭਾਈ। ਇੱਥੇ ਆ ਕੇ ਭਾਈ ਸਾਨੂੰ ਡੱਗੀ ਤੇ ਸਾਹ ਆਇਆ, ਪਾਣੀ ਇੱਥੇ ਪੀਂਦੇ ਹਾਂ ਹੁਣ ਡੱਗੀ ਤੇ। ਤੇ ਦਿਨ ਦੇ ਵੱਜ ਗਏ ਸਾਢੇ ਬਾਰਾਂ। ਤੇ ਸਾਡੇ ਖੇਤ ਦਾ ਗੁਆਂਢੀ ਰਤੀਆ ਸਿੰਘ ਭਾਈ। ਹਾਂ ਬਾਬੇ ਸ਼ਾਮੇ ਆਉਣੇ ਆ, ਪਾਣੀ ਪੀ ਲਾਂਗੇ ਰਾਮ। ਇੱਥੋਂ ਤੱਕ ਖਾਲ ਸਮਾਰਤਾ ਆਪਾਂ ਭਾਈ ਬਾਣੀਆਂ ਦੀ ਮੋਟਰ ਤੇ ਕਾ। ਤੇ ਮੁੰਡਿਆਂ ਦਾ ਕਹਿੰਦੇ ਲੰਚ ਟਾਈਮ ਹੋ ਗਿਆ ਸਾਰਿਆਂ ਦਾ, ਤੇ ਆਪਾਂ ਉੱਥੇ ਰਤੀਆ ਭਾਈ ਚਾਹ ਧਰੀ ਬੈਠਾ, ਆਪਾਂ ਉੱਥੇ ਚਾਹ ਛਕਣ ਜਾਂਦੇ ਆ। ਓਏ ਆ ਜਾ ਓਏ। ਹਾਂ ਪਾਣੀ ਧਰ ਦਿਓ ਭਾਈ ਕੰਗਾ। ਲੰਚ ਹੋ ਗਿਆ, ਉੱਥੇ ਸੁੱਕੀਆਂ ਰੋਟੀਆਂ ਹੋਣਗੀਆਂ, ਮਿਰਚ ਭਾਲਦੇ ਆ ਪਨੀਰ।
ਹਾਂਜੀ ਦੋਸਤੋ, ਆ ਸੂਆ ਪਿਆ ਸੁੱਕਿਆ ਭਾਈ, ਵਿੱਚ ਪੱਤੇ ਲਫਾਫੇ। ਜੇ ਪਾਣੀ ਹੁੰਦਾ ਭਾਈ ਇੱਥੇ ਪੀ ਲੈਂਦੇ, ਦਸ ਮਿੰਟ ਬਹਿ ਜਾਂਦੀਆਂ ਸਾਰੀਆਂ ਸੰਗਤਾਂ। ਪਾਣੀ ਨੇ ਤਾਂ ਕਾਲ ਪਾਤਾ ਸੂਏ ਵਾਲਿਆਂ ਨੇ, ਤੇ ਸਾਡਾ ਖਾਲ ਭਾਈ ਉਹ ਉੱਥੋਂ ਦੂਰ ਦੀ ਚੜ੍ਹ ਕੇ ਆ ਕੇ ਨਾਲ ਨਾਲ ਦੀ ਆ ਗਿਆ। ਇੱਥੇ ਜਮਾ ਨਾਲ ਲੱਗ ਜਾਂਦਾ, ਹੁਣ ਇੱਥੋਂ ਐ ਸਿੱਧਾ ਜਾਊਗਾ ਇਹ। ਤੇ ਸਾਰੇ ਚੋਬਰਾਂ ਨੇ ਦੁਪਹਿਰੇ ਦੁਪਹਿਰੇ ਚੰਗੀ ਝੁੱਟੀ ਲਾਈ ਆ ਖਰਾ। ਗਰਮੀ ਨੇ ਅੱਜ ਸਾਡੀ ਧੂਸ ਕੱਢਤੀ ਭਾਈ ਸਾਰਿਆਂ ਦੀ, ਧੂਆਂ ਮਾਰ ਲਾਤੇ ਸਾਰੇ ਚੋਬਰਾਂ। ਸੁੱਕਾ ਵੱਢੀ ਦੇਖਦਾ। ਕੁਛ ਚੋਬਰਾਂ ਨੇ ਭਾਈ ਖੇਤ ਨੇੜੇ ਆ ਗਏ, ਕੁਛ ਉਹ ਵੰਡੇ ਗਏ, ਕੁਛ ਹਟ ਗਏ, ਕੁਛ ਮੇਰੇ ਵਰਗੇ ਵਿਚਾਰੇ ਉਹ ਰਹਿ ਗਏ ਟੇਲਾਂ ਵਾਲੇ। ਕਿੱਥੇ ਸਾਡਾ ਰੋਹੀ ਜਮਾ ਐਂਡ ਤੇ ਜਾਣਾ ਹੈਗਾ, ਜਮਾ ਟੇਲਾਂ ਤੇ। ਸੰਗਤ ਇੱਥੇ ਰੈਸਟ ਕਰਨ ਲੱਗ ਗਈ, ਪਾਣੀ ਪੀਣ ਲੱਗ ਗਈ। ਸ਼ਾਮ ਦੇ ਸਾਢੇ ਕੁ ਤਿੰਨ ਹੋ ਗਏ, ਦੁਪਹਿਰੇ ਹੀ ਆ, ਸ਼ਾਮ ਦਾ ਕਿਹੜੀ ਕਰਾ ਜੀ। ਥੱਕ ਕੇ ਧੂਆਂ ਕੱਢਤਾ, ਪਾਣੀ ਨਹੀਂ ਮਿਲਿਆ। ਉਹ ਲਿਆਂਦਾ ਜਾ ਕੇ ਸਕੂਟਰੀ ਦੂਰੋਂ।
ਉਹ ਖਾਲਸੇ ਦੀ ਲੜਾਈ ਖਾਲਸਾ ਆਉਂਦਾ।